ਸ਼ੀਲੂ ਆ ਗਿਆ ਬਾਹੂ ਅਕਬਰਪੁਰ ਵਾਲਾ ਮੇਰੇ ਵੀਰੋ, ਕਿਆ ਬਾਤ ਹੈ!
ਲੈ ਵੀ ਰੁਪਿੰਦਰ, ਲੋਕ ਗੱਲਾਂ ਕਰਦੇ ਹੁੰਦੇ ਆ ਵੀ ਹਰਿਆਣੇ ਵਾਲਾ ਨਾ ਜਿਹੜਾ ਸ਼ੀਲੂ ਹੈ, ਇਹ ਜਦੋਂ ਸੈੱਟ
ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ YouTube channel kabaddi ਦੇ ਸਟਾਰ ਤੇ। ਹੋਰ ਭਰਾ ਕਾਇਮ ਆ ਸਾਰੇ? ਧੰਨਵਾਦ ਬਾਈ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ। ਤੇ ਇੱਕ ਮੇਰੇ ਵੀਰਾਂ ਨੂੰ ਰਿਕੁਐਸਟ ਆ ਸਾਰਿਆਂ ਨੂੰ ਵੀ ਜਿਹੜਾ ਵੀ ਵੀਰ ਵੀਡੀਓ ਦੇਖਦਾ ਵੀਰੇ, ਨਾਲ ਦੀ ਨਾਲ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਆਈਕਨ ਨੂੰ ਦੱਬ ਦਿਆ ਕਰੋ ਨਾਲ, ਕਿਉਂਕਿ ਜਿਹੜੀ ਫਿਰ ਡੇਲੀ ਦੀ ਡੇਲੀ ਵੀਡੀਓ ਆਉਂਦੀ ਆ, ਅਪਡੇਟ ਤੁਹਾਡੇ ਤੱਕ ਤਾਂ ਹੀ ਪਹੁੰਚੂਗੀ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਆਪਣੇ। ਬਾਕੀ ਵਧੀਆ ਚੱਲ ਰਿਹਾ ਜੀ। ਤੇ ਆਉਣ ਵਾਲੇ ਦਿਨਾਂ 'ਚ ਬਸ ਬਈ ਆਹ ਸੀਜ਼ਨ ਦਾ ਹੁਣ ਐਂਡ ਉਹਦੇ ਕਹਿਣ ਵਾਂਗੂ ਹੋਣ ਵਾਲਾ ਹੀ ਆ। ਤੇ ਜੋ ਜੋ ਵੀ ਪਲੇਅਰ ਆਪਣੇ ਲਿੰਕ 'ਚ ਨੇ ਹੈ ਨਾ, ਸਾਰਿਆਂ ਦੀ ਇੰਟਰਵਿਊ ਕਰਿਆ ਕਰਾਂਗੇ ਤੇ ਇਸ ਚੈਨਲ 'ਤੇ ਪਾਇਆ ਕਰਾਂਗੇ। ਤੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ ਸਾਰੇ ਭਰਾ। ਬਹੁਤ ਕੁਛ ਆ ਹਜੇ ਮਨ 'ਚ ਕੱਢਾਂਗੇ। ਤੇ ਬਹੁਤ ਭਰਾ ਜਿਹੜੇ ਆਪਣੇ ਕੌਡੀ ਵਾਲੇ ਯਾਨੀ ਕਿ ਪਹਿਲੀਆਂ 'ਚ ਖੇਡ ਕੇ ਬਹਿ ਗਏ ਘਰੇ ਹੈ ਨਾ, ਜਿਨ੍ਹਾਂ ਦੇ ਵੇਲੇ ਯਾਨੀ ਕਿ ਨੈੱਟ ਵੀ ਨਹੀਂ ਹੁੰਦਾ ਸੀਗਾ ਤੇ ਯਾਨੀ ਕਿ ਲਾਈਵ ਵੀ ਬਹੁਤ ਘੱਟ ਹੁੰਦਾ ਸੀਗਾ, ਉਹ ਕਾਹ ਤੋਂ ਬਹਿ ਗਏ, ਕੀ ਗੱਲੋਂ ਪਿੱਛੇ ਹਟ ਗਏ, ਸਾਰਿਆਂ ਦੀ ਜ਼ਿੰਦਗੀ 'ਤੇ ਚਾਨਣਾ ਪਾਵਾਂਗੇ ਭਰਾ। ਤੇ ਕਈਆਂ ਦੇ ਫੇਵਰਟ ਹੁੰਦੇ ਆ ਹੈ ਨਾ ਪਲੇਅਰ, ਤੇ ਬਾਈ ਆਪਾਂ ਸੋਚਦੇ ਹੀ ਰਹਿ ਜਾਂਦੇ ਹਾਂ ਵੀ ਯਾਰ ਉਹ ਫਲਾਨਾ ਹੈ ਨਾ ਹਟ ਗਿਆ ਜਾਂ ਕਬੀਲਦਾਰੀ 'ਚ ਪੈ ਗਿਆ ਜਾਂ ਕਿਵੇਂ ਆ ਹੈ ਨਾ, ਸੱਟ ਲੱਗ ਗਈ, ਉਹ ਹੁਣ ਆਪਾਂ ਨੂੰ ਕੁਛ ਪਤਾ ਹੀ ਨਹੀਂ ਹੁੰਦਾ ਉਹਨਾਂ ਬਾਰੇ ਹੈ ਨਾ। ਤੇ ਜ਼ਰੂਰ ਉਹਨਾਂ ਬਾਰੇ ਚਾਨਣਾ ਪਾਵਾਂਗੇ ਭਰਾ। ਤੇ ਬਸ ਆਹ ਹੁਣ ਥੋੜ੍ਹਾ ਜਿਹਾ ਬਸ ਮਹੀਨੇ ਕੁ ਦਾ ਹੀ ਸੀਜ਼ਨ ਰਹਿ ਗਿਆ ਵੱਧ ਤੋਂ ਵੱਧ ਜੇ ਕਹਿ ਦਈਏ। ਤੇ ਜ਼ਰੂਰ ਬਲੌਗ ਤੁਹਾਡੇ ਨਾਲ ਸਾਂਝਾ ਕਰਿਆ ਕਰਾਂਗੇ, ਹਰੇਕ ਬਾਈ ਦੀ ਇੰਟਰਵਿਊ ਪਾ ਕੇ ਕੌਡੀ ਵਾਲੇ ਦੀ, ਨਵੇਂ ਪੁਰਾਣੇ ਸਾਰਿਆਂ ਤੋਂ ਸ਼ੁਰੂ ਕਰਾਂਗੇ, ਐਂਡ ਤੋਂ ਲੈ ਕੇ ਏ ਤੋਂ ਲੈ ਕੇ ਜ਼ੈਡ ਤੱਕ। ਤੇ ਬਾਕੀ ਜਿੰਨੇ ਆਪਾਂ ਖੇਡਦੇ ਰਹੇ ਹਾਂ ਪਹਿਲਾਂ, ਜਿੰਨੇ ਆਪਣੇ ਲਿੰਕ 'ਚ ਨੇ ਹੈ ਨਾ ਪੁਰਾਣੇ ਆਪਣੇ ਯਾਰ ਬੇਲੀ ਸਾਥੀ, ਉਹਨਾਂ ਤੱਕ ਵੀ ਜ਼ਰੂਰ ਪਹੁੰਚ ਕਰਾਂਗੇ। ਜਿਵੇਂ ਰਾਜੂ ਆ ਕੋਟਲਾ ਬੜੀ ਵਾਲਾ, ਨੈਸ਼ਨਲ ਸਟਾਈਲ ਖੇਡਦੇ ਹੁੰਦੇ ਸੀ ਅਸੀਂ ਇਕੱਠੇ ਤੇ ਪੰਜਾਬ ਖੇਡੇ ਸੀ ਅਸੀਂ। ਤੇ ਰਾਜੂ ਹੋ ਗਿਆ ਕੋਟਲੇ ਵਾਲਾ, ਤੇ ਕਾਲਖ ਵਾਲੇ ਸਾਡੇ ਗੰਜੇ ਹੁਣੀ ਹੋ ਗਏ, ਤੇ ਹਰਮਨ ਹੁਣੀ ਹੋ ਗਏ ਕਾਲਖ ਵਾਲੇ। ਹੋਰ ਬਾਈ ਬਹੁਤ ਨੇ ਜਿਹੜੇ ਆਪਣੇ ਲਿੰਕ 'ਚ ਸੀਗੇ। ਬੱਬੂ ਕਾਲਖ ਵਾਲਾ ਬਜਨੀ ਦਾ ਬਹੁਤ ਵਧੀਆ ਪਲੇਅਰ ਸੀਗਾ। ਤੇ ਗੁੱਜਰ ਵਾਲੀਏ ਤਾਰੀ ਹੁਣੀ, ਰਿਸ਼ੀ, ਹਰਮਨ ਗੁੱਜਰ ਵਾਲੀਆ। ਤੇ ਜ਼ਰੂਰ ਆਪਾਂ ਸਾਰਿਆਂ ਨਾਲ ਬਲੌਗ ਸਾਂਝੇ ਕਰਾਂਗੇ ਭਰਾ। ਤੇ ਬਸ ਥੋੜ੍ਹਾ ਜਿਹਾ ਟਾਈਮ ਦੇ ਦਿਓ। ਤੇ ਅੱਜ ਵੀ ਜਿਹੜੇ ਹੁਣ ਕੱਪ ਨੇ, ਇਹ ਤੁਹਾਨੂੰ ਦੱਸ ਦਿੰਦੇ ਆ ਵੀ ਕਿੱਥੇ ਕਿੱਥੇ ਆ। ਚਾਰ ਪੰਜ ਜਗ੍ਹਾ ਕੱਪ ਨੇ, ਸੋਹਣੇ ਕੱਪ ਨੇ ਅੱਜ ਵੀ। ਤੇ ਕਰ ਲਓ ਨੋਟ ਫਿਰ, ਤੇ ਲਾਈਵ ਜ਼ਰੂਰ ਦੇਖਿਓ ਭਰਾ ਆਪਣੇ। ਤੇ ਜਿਨ੍ਹਾਂ ਵੀਰਾਂ ਦੇ ਨੇੜਲੇ ਪਿੰਡ ਨੇ, ਉਹ ਜਾ ਕੇ ਜ਼ਰੂਰ ਦੇਖ ਕੇ ਆਇਓ। ਤੇ ਬਾਕੀ ਓਕੇ ਆ ਭਰਾ, ਵਧੀਆ ਚੱਲ ਰਿਹਾ ਵਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਡੀਓ ਦੇਖਦੇ ਦੇਖਦੇ, ਤੇ ਨਾਲ ਬੈਲ ਆਈਕਨ ਵੀ ਦੱਬ ਦਿਆ ਕਰੋ, ਉਹਦੇ ਨਾਲ ਫਿਰ ਤੁਹਾਨੂੰ ਡੇਲੀ ਦੀ ਅਪਡੇਟ ਮਿਲੀ ਜਾਊ। ਕਰ ਲਓ ਫਿਰ ਨੋਟ ਅੱਜ ਕਿੱਥੇ ਕਿੱਥੇ ਕੱਪ ਨੇ ਭਰਾ। ਜੀ ਆਹ ਨੇ ਭਰਾ ਅੱਜ ਦੇ ਕੱਪ। ਪਹਿਲਾ ਕੱਪ ਆ ਜੀ ਇਹ ਕੱਲ੍ਹ ਵੀ ਹੋਇਆ ਸੀਗਾ 3 ਮਾਰਚ ਨੂੰ ਮਈਆਂ ਵਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਇੱਥੇ ਅੱਜ ਓਪਨ ਦੇ ਮੈਚ ਨੇ ਦੋ ਬਾਹਰੋਂ। ਪਹਿਲਾ ਇਨਾਮ 1 ਲੱਖ, ਦੂਜਾ 71,000, ਬੈਸਟ ਰੇਡਰ ਜਾਫੀ ਨੂੰ 51 51,000। ਕੱਲ੍ਹ ਵੀ ਇੱਥੇ ਚਿਰਾਗਦੀਨ ਤੇ ਲੱਭੂ ਬੈਸਟ ਹੋਏ ਆ ਤੇ ਇਹ ਨਰੋਲ ਪਿੰਡ ਚੋਂ 71 51 ਇਨਾਮ ਸੀ, 21 21 ਹਜ਼ਾਰ ਬੈਸਟਾਂ ਨੂੰ ਸੀ। ਚਿਰਾਗਦੀਨ ਬੈਸਟ ਜਾਫੀ ਨਿਕਲਿਆ ਤੇ ਲੱਭੂ ਮਈਆਂ ਵਾਲੀ ਦਾ ਬੈਸਟ ਰੇਡਰ। ਅੱਜ ਇੱਥੇ ਦੋ ਬਾਹਰੋਂ ਨੇ ਓਪਨ 'ਚ, ਲੱਖ 71 ਇਨਾਮ ਆ, ਬੈਸਟਾਂ ਨੂੰ 51 51 ਹਜ਼ਾਰ। ਜਿਹੜਾ ਦੂਜਾ ਕੱਪ ਆ ਪਰ ਅੱਜ ਦਾ, ਇਹ ਹੈਗਾ ਜੀ ਪਿੰਡ ਯਾਤਰੀ ਬਠਿੰਡੇ ਜ਼ਿਲ੍ਹੇ ਦਾ ਤੇ ਇੱਥੇ ਓਪਨ 'ਚ ਦੋ ਬਾਹਰੋਂ ਨੇ। ਪਹਿਲਾ ਇਨਾਮ 41,000, ਦੂਜਾ ਇਨਾਮ 31,000, ਐਂਟਰੀ 500 ਆ ਇੱਥੇ। ਤੇ ਇੱਥੇ ਬੈਸਟਾਂ ਨੂੰ ਨਹੀਂ ਕੁਛ ਮੈਨੂੰ ਲੱਗਦਾ ਹੈਗਾ ਤੇ ਸਿੰਪਲ ਕੱਪ ਆ 41 31 ਨਵੇਂ ਮੁੰਡਿਆਂ ਦਾ। ਦੋ ਬਾਹਰੋਂ ਨੇ ਇੱਥੇ ਓਪਨ 'ਚ, ਪਿੰਡ ਯਾਤਰੀ ਬਠਿੰਡੇ ਏਰੀਏ ਦਾ। ਤੇ ਇੱਥੇ ਵੀ ਜਾਣੀ ਕਿ ਛੋਟੇ ਜਿਹੇ ਲਾ ਲਈਏ ਲੈਵਲ ਦੇ ਹੈ ਨਾ, ਆਪਦੇ ਆਪਦੀਆਂ ਟੀਮਾਂ ਲੈ ਕੇ ਪਲੇਅਰ ਵਧੀਆ ਪਹੁੰਚਣਗੇ ਤੇ ਜ਼ਰੂਰ ਦੇਖਿਓ, ਨਵੇਂ ਮੁੰਡਿਆਂ ਨੂੰ ਵੀ ਦੇਖਣਾ ਚਾਹੀਦਾ। ਤੇ ਤੀਜਾ ਜਿਹੜਾ ਅੱਜ ਦੇ ਪਿੰਡ ਦਾ ਬੀਰੋਵਾਲ ਆ, ਸ਼ਹੀਦ ਭਗਤ ਸਿੰਘ ਨਗਰ, ਤੇ 4 ਮਾਰਚ 2024 ਇੱਥੇ ਸੱਦੀਆਂ ਹੋਈਆਂ ਅੱਠ ਕਲੱਬਾਂ ਖੇਡਣਗੀਆਂ ਭਰਾ ਓਪਨ ਦੀਆਂ। ਤੇ 61,000 ਪਹਿਲਾ ਇਨਾਮ ਆ, 51,000 ਦੂਜਾ ਵਾ ਤੇ ਬੈਸਟ ਰੇਡਰ ਤੇ ਜਾਫੀ ਲਈ ਕੈਸ਼ ਆ 11 11,000। ਪਿੰਡ ਬੀਰੋਵਾਲੀ, ਸ਼ਹੀਦ ਭਗਤ ਸਿੰਘ ਨਗਰ, ਤੇ ਅੱਠ ਕਲੱਬਾਂ ਆਲ ਦੀਆਂ ਖੇਡਣਗੀਆਂ ਇੱਥੇ। 61 51 ਇਨਾਮ ਆ ਤੇ ਬੈਸਟਾਂ ਨੂੰ 11 11,000 ਆ। ਤੇ ਹੋਰ ਵੀ ਅੱਜ ਕਈ ਜਗ੍ਹਾ ਕੱਪ ਨੇ, ਜਿਹੜੇ ਦੋ ਕੱਪ ਨੇ ਅੱਜ ਬਹੁਤ ਵੱਡੇ ਨੇ ਤੇ ਉੱਥੇ ਵੀ ਸੋਹਣੀਆਂ ਟੀਮਾਂ ਪਹੁੰਚਣਗੀਆਂ, ਵੰਡਵੇਂ ਮੈਚ ਹੋਣਗੇ। ਤੇ ਅੱਜ ਦਾ ਦਿਨ 4 ਮਾਰਚ 2024। ਤੇ ਜਿਹੜਾ ਅੱਜ ਦੇ ਦਿਨ ਦਾ ਚੌਥਾ ਕੱਪ ਆ ਭਰਾ, ਇਹ ਹੈਗਾ ਮਾਲਵਾ ਕਾਲਜ ਸਮਰਾਲਾ ਬੌਂਦਲੀ। ਤੇ ਇੱਥੇ ਅੱਜ 4 ਮਾਰਚ ਨੂੰ ਓਪਨ ਦੀਆਂ ਅੱਠ ਸੱਦੀਆਂ ਹੋਈਆਂ ਟੀਮਾਂ ਖੇਡਣਗੀਆਂ ਤੇ 1.75 ਇਨਾਮ ਪਹਿਲਾ ਵਾ 1,75,000 ਤੇ 1,25,000 ਦੂਜਾ ਵਾ। ਬੈਸਟ ਰੇਡਰ ਜਾਫੀ ਨੂੰ 51 51,000 ਕੈਸ਼ ਆ। ਮਾਲਵਾ ਕਾਲਜ ਬੌਂਦਲੀ ਬੜੀ ਮਸ਼ਹੂਰ ਅਕੈਡਮੀ ਹੋਈ ਆ ਆਪਦੇ ਟਾਈਮ ਦੀ। ਸੁਪਨਾ ਹੀ ਹੁੰਦਾ ਸੀ ਪਲੇਅਰਾਂ ਦਾ ਇੱਥੇ ਜਾ ਕੇ ਰਹਿਣਾ ਤੇ ਖੇਡਣਾ ਤੇ ਬਹੁਤ ਸੋਹਣੇ ਮੈਚ ਹੋਣਗੇ ਇਹ। ਤੇ 1,75,000 ਪਹਿਲਾ ਇਨਾਮ ਆ, 1,25,000 ਦੂਜਾ ਤੇ ਬੈਸਟ ਰੇਡਰ ਜਾਫੀ ਨੂੰ 51 51,000। ਤੇ ਓਪਨ ਦੀਆਂ ਅੱਠ ਸੱਦੀਆਂ ਹੋਈਆਂ ਅਕੈਡਮੀਆਂ ਖੇਡਣਗੀਆਂ ਇੱਥੇ ਸੱਦਾ ਪੱਤਰ ਵਾਲੀਆਂ ਆਲ ਦੀਆਂ।
ਸੋਹਣੇ ਮੈਚ ਖੜਕਣਗੇ ਇੱਥੇ ਵੀ, ਏਰੀਆ ਪਲੇਅਰਾਂ ਦਾ ਵਾ ਇਹ ਵੀ। ਤੇ ਜਿਹੜਾ ਲਾਸਟ ਅੱਜ ਦੇ ਦਿਨ ਦਾ ਕੱਪ ਆ, ਇਹ ਹੈਗਾ ਜੀ ਕਰੀ ਵਾਲੇ ਪਿੰਡ 'ਚ, ਤੇ ਇੱਥੇ ਓਪਨ ਦੇ ਮੈਚ ਹੋਣਗੇ। ਯਾਨੀ ਕਿ ਓਪਨ ਦੇ ਬਾਹਰੋਂ ਕਿੰਨੇ ਨੇ ਇਹ ਨਹੀਂ ਲਿਖਿਆ ਹੋਇਆ। ਤੇ ਪਹਿਲਾ ਇਨਾਮ ਆ 3 ਲੱਖ ਰੁਪਈਆ, ਦੂਜਾ ਇਨਾਮ ਆ 2 ਲੱਖ ਰੁਪਈਆ, ਤੇ ਬੈਸਟ ਰੇਡਰ ਜਾਫੀ ਨੂੰ ਬਾਈ ਕੈਸ਼ ਆ ਲੱਖ ਲੱਖ ਰੁਪਈਆ। ਇੱਥੇ ਤਾਂ ਜਮਾਂ ਹੀ ਸਿਰਾ ਹੀ ਹੋਊ ਅੱਜ, ਮੈਨੂੰ ਲੱਗਦਾ ਬਹੁਤ ਵਧੀਆ ਚੈਂਪੀਅਨਸ਼ਿਪ ਹੋਊਗੀ ਇਹ, ਤੇ ਸੋਹਣੇ ਮੈਚ ਹੋਣਗੇ ਪਿੰਡ ਕਰੀ ਵਾਲੇ। ਤੇ 3 ਲੱਖ ਪਹਿਲਾ, 2 ਲੱਖ ਦੂਜਾ, ਬੈਸਟਾਂ ਨੂੰ ਲੱਖ ਲੱਖ ਕੈਸ਼। ਤੇ ਮਿਲਦੇ ਆ ਭਰਾ ਕੱਲ੍ਹ ਨੂੰ ਨਵੀਂ ਇਨਫੋਰਮੇਸ਼ਨ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਆਪਣੇ, ਜਿਹੜਾ ਵੀ ਵੀਡੀਓ ਦੇਖਦੇ ਹੋ ਤੁਸੀਂ, ਤੇ ਨਾਲ ਬੈਲ ਆਈਕਨ ਦੱਬ ਦਿਆ ਕਰੋ, ਕਿਉਂਕਿ ਫਿਰ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹਿੰਦੀ ਆ ਡੇਲੀ ਦੀ। ਡੇਲੀ ਆਪਾਂ ਅਪਡੇਟ ਪਾਉਂਦੇ ਆ ਵੀ ਕਿੱਥੇ ਕਿੱਥੇ ਮੈਚ ਨੇ। ਤੇ ਇਹ ਲਾਸਟ ਆ ਮੈਚ ਅੱਜ ਦੇ ਦਿਨ ਦਾ ਕੱਪ, ਤੇ ਸੋਹਣੇ ਪਲੇਅਰ ਇੱਥੇ ਬਹੁਤ ਵਧੀਆ ਪਹੁੰਚਣਗੇ। ਤੇ ਮਿਲਦੇ ਆ ਜੀ ਕੱਲ੍ਹ ਨੂੰ ਫਿਰ ਨਵੀਂ ਇਨਫੋਰਮੇਸ਼ਨ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।